ਲਓ ਜੀ ਦੋਸਤੋ, ਆਪਾਂ ਤਲਵੰਡੀ ਸਾਬੋ ਤੇ ਟਰੈਕਟਰ ਮੇਲੇ ਤੇ ਆਏ ਆ। ਦੇਖੋ, ਸੋਲਾਂ ਮਾਡਲ, ਚਾਰ ਨੜਿਨਵੇਂ ਟਰੈਕਟਰ ਆ, ਪੰਜਾਬ ਨੰਬਰ ਆ ਤੇ ਛੇ ਸੌ ਪੰਜ ਮਹਿੰਦਰਾ ਦਾ ਅਰਜਨ। ਤੇ ਵੱਡੀ ਗੱਲ ਕੀ ਦੋਸਤੋ, ਮੈਨੂੰ ਲੱਗੀ ਨਾ ਜੇ ਸੋਹਣਾ ਲੱਗਾ ਟਰੈਕਟਰ ਜਿਹੜਾ, ਦੇਖੋ ਲੋਗੋ ਦਰਜ ਦੀ ਗੱਡੀਆਂ ਦੀ ਫੀਲ ਦਵਾਉਂਦਾ ਗਾ ਜਿਹੜਾ ਲੋਗੋ ਲੱਗਿਆ। ਟਾਇਰ ਚਾਰੇ ਤਾਜ਼ੇ ਆ ਜੀ। ਟਰੈਕਟਰ ਇੱਕ ਨੰਬਰ ਆ, ਕੋਈ ਖੁੱਲਿਆ ਨਹੀਂ, ਇੰਜਨ ਪੰਪ ਨਵਾਂ ਟਰੈਕਟਰ ਆ ਜਮਾ, ਨਵੇਂ ਟਾਇਰ ਆ ਜੀ। ਦੇਖੋ, ਬਹੁਤ ਸੋਹਣਾ ਟਰੈਕਟਰ। ਤੇ ਆਹ ਆ ਗਈ ਅਰਜਨ, ਹਾਂ ਸੌਰੀ ਜੌਂਡੀਅਰ ਪੰਜਾਹ ਪੰਜਾਹ ਡੀ, ਨਵੇਂ ਟਾਇਰ ਆ ਇਹਦੇ ਵੀ ਚਾਰੇ, ਮੂਹਰਲੇ ਅੱਧੇ ਆ, ਮਗਰਲੇ ਨਵੇਂ ਜੀ। ਤੇ ਇਹਦਾ ਹੈਗਾ ਤੇਰਾਂ ਮਾਡਲ, ਤਿੰਨ ਲੱਖ ਛਿਆਸੀ ਹਜ਼ਾਰ। ਬਹੁਤ ਸੋਹਣਾ ਸਾਫ ਟਰੈਕਟਰ ਹੈ ਇਹ ਵੀ। ਤੇ ਆਹ ਆ ਗਿਆ ਜੀ ਆਪਣਾ ਐਸ਼ਰ, ਇਹ ਬਿਆਲੀ ਸੌ ਤਿੰਨ ਘੰਟਾ ਚੱਲਿਆ ਜੀ, ਅਠਾਰਾਂ ਮਾਡਲ ਆ, ਤਿੰਨ ਸਤਾਸੀ ਦਾ ਰੇਟ ਆ। ਟਰੈਕਟਰ ਬਹੁਤ ਸੋਹਣਾ ਤੇ ਸਾਫ ਟਰੈਕਟਰ ਆ ਜੀ, ਸੁੱਕੇ। ਬਾਕੀ ਵੱਡੀ ਗੱਲ ਇਹ ਆ, ਪਾਣੀ ਦੇਖਣ ਦੀ ਲੋੜ ਨਹੀਂ ਜੀ, ਸੁੱਕਾ ਇੰਜਣ ਹੈ ਇਹਦਾ ਜੀ। ਤੇ ਇੱਧਰ ਦੇਖੋ ਜੀ, ਇਹ ਟਰੈਕਟਰ ਪਿੱਛੇ ਤੋਂ ਕਿੰਨਾ ਸਾਫ ਆ, ਦੇਖੋ ਹੁੱਕ ਹੱਕ, ਬਹੁਤ ਸਾਫ ਟਰੈਕਟਰ ਆ ਜੀ। ਬਿਆਲੀ ਸੌ ਤਿੰਨ ਘੰਟਾ ਚੱਲਿਆ ਜੀ ਇਹ। ਆਹ ਆ ਗਈ ਛੱਤੀ ਤੀਹ, ਅਠਾਰਾਂ ਮਾਡਲ, ਛੇ ਤੀਹ ਦਾ ਰੇਟ ਆ ਜੀ, ਸੋਲਾਂ ਦੇ ਟਾਇਰ ਆ ਜੀ। ਬਹੁਤ ਸਾਫ ਟਰੈਕਟਰ ਆ ਜੀ ਇਹ। ਤੇ ਆ ਗਈ ਸੋਨਾਲੀਕਾ ਇੱਕ ਸੰਤਾਲੀ ਹੈ ਜੀ, ਚਾਰ ਮਾਡਲ, ਇਹ ਚੈਂਪੀਅਨ, ਬਹੁਤ ਸਾਫ ਟਰੈਕਟਰ ਹੈ ਜੀ, ਨੌ ਮਾਡਲ ਆ, ਦੋ ਪਚਾਨਵੇਂ ਰੇਟ ਹੈ ਜੀ। ਆ ਗਈ ਭੂਮੀ ਪੁੱਤਰ ਡੀ ਆਈ, ਨਵੇਂ ਟਾਇਰਾਂ 'ਚ ਜੀ, ਤੋਂ ਪੈਂਹਠ,
ਜਿਹੜੀ ਸਾਈਡ ਆਪਾਂ ਟਰੈਕਟਰ ਦੇਖਿਆ ਜੀ, ਉਹੀ ਸਾਈਡ ਆ ਜਾ।
ਰੇਟ ਦੋ ਤੀਹ, ਅੱਠ ਮਾਡਲ ਜੀ। ਇਹਨਾਂ ਦੇ ਟਰੈਕਟਰਾਂ ਦੀ ਡਿਮਾਂਡ ਬਹੁਤ ਹੈ ਜੀ। ਬਹੁਤ ਸੋਹਣਾ ਟਰੈਕਟਰ ਹੈ ਜੀ।
ਆਹ ਆ ਗਈ ਅੱਠ ਸੌ ਪਚਵੰਜਾ, ਬਾਰਾਂ ਮਾਡਲ, ਚਾਰ ਚੌਵੀ ਰੇਟ ਹੈ ਜੀ ਇਹਦਾ। ਸਾਫ ਟਰੈਕਟਰ ਆ, ਅੱਧੇ ਟਾਇਰ ਮਗਰਲੇ ਆ, ਮੂਹਰਲੇ ਨਵੇਂ ਆ ਜੀ। ਟਰੈਕਟਰ ਬਹੁਤ ਸਾਫ ਆ ਜੀ।